ਮੈਡਮ ਤਾਂ ਹੱਸਦੀ ਰਹਿੰਦੇ ਫਿਰ ਵੇਟ ਘਟਾਉਣ ਤੋਂ ਬਾਅਦ।
ਹਾਂਜੀ, ਕਿਉਂਕਿ ਪਹਿਲਾਂ ਬਿਮਾਰੀਆਂ ਨਾਲ ਘਿਰੇ ਹੋਏ ਸੀ, ਹੱਸਣ ਦਾ ਮੌਕਾ ਹੀ ਹੁਣ ਮਿਲਿਆ ਹੈਗਾ।
ਅੱਛਾ, ਹੁਣ ਮਿਲਿਆ।
ਹਾਂਜੀ, 2.75 ਮਹੀਨਿਆਂ ਦੇ ਵਿੱਚ ਮੈਂ ਆਪਣਾ 22 kg weight loss ਕੀਤਾ। ਬਾਕੀ ਹੈਲਥ ਇਸ਼ੂ ਜਿਹੜੇ ਠੀਕ ਹੋਏ ਜੀ, ਉਹਨਾਂ ਦਾ ਤਾਂ ਬਸ ਪੁੱਛੋ ਹੀ ਨਾ, ਕਿਉਂਕਿ 9 ਸਾਲ ਮੈਂ ਪਤਾ ਨਹੀਂ ਕਿੱਦਾਂ ਜਿਹੜੇ ਗੁਜ਼ਾਰੇ ਆ, ਡਾਕਟਰਾਂ ਦੇ ਘਰ ਭਰਤੇ ਸੀ ਪੈਸੇ ਨਾਲ, ਪਰ ਫਿਰ ਕੋਈ ਉਹਦਾ ਬੈਨੀਫਿਟ ਨਹੀਂ ਹੈਗਾ ਸੀਗਾ।
ਮੈਂ 4.5 ਮਹੀਨਿਆਂ ਵਿੱਚ 29 ਕਿਲੋ weight ਘੱਟ
29 ਕਿਲੋ ਘੱਟ ਕੀਤਾ ਹੈਗਾ, ਕੋਈ ਐਨਰਜੀ ਡਾਊਨ?
ਨਹੀਂ ਜੀ, ਫਿਰ ਸਗੋਂ ਫੁੱਲ ਹੋਈ ਆ, ਹੋਰ ਐਨਰਜੀ ਹੋਈ ਆ, ਪੂਰਾ ਸਰੀਰ ਐਨਰਜੈਟਿਕ ਹੋਇਆ। ਪਹਿਲਾਂ ਜਿਹੜਾ ਕੰਮ ਨਹੀਂ ਸੀ ਹੁੰਦਾ, ਹੁਣ ਪ੍ਰੋਪਰ ਕੰਮ ਕਰਦੇ ਆ, ਕੋਈ ਥਕਾਵਟ ਨਹੀਂ ਹੁੰਦੀ ਹੈਗੀ।
ਬਸ ਸਹੇਲੀਆਂ ਪੁੱਛਦੀਆਂ ਹੋਣੀਆਂ ਵੀ ਕੀ ਖਾਧਾ ਹੈਗਾ।
ਹਾਂਜੀ, ਸਾਰੇ ਹੈਰਾਨ ਹੋ ਗਏ ਸੀ ਇੱਕ ਵਾਰੀ ਤਾਂ ਦੇਖ ਕੇ, ਕਹਿੰਦੇ ਵੀ ਤੁਸੀਂ ਵੀ ਬੱਚਾ ਹੋਇਆ ਤੁਹਾਡੇ ਪਤਾ ਹੀ ਨਹੀਂ ਲੱਗਦਾ ਹੈਗਾ ਵੀ।
ਸਤਿ ਸ਼੍ਰੀ ਅਕਾਲ ਮਿੱਤਰੋ, ਵੀਡੀਓ ਤੁਹਾਡੇ ਬਾਰ-ਬਾਰ ਸਾਹਮਣੇ ਆਉਂਦੀ ਹੋਣੀ ਆ, ਤੁਸੀਂ ਵੀ ਇਹਨਾਂ ਨੂੰ ਫਿੱਟ ਹੋਣਾ ਚਾਹੁੰਦੇ ਹੋ, ਪਰ ਤੁਸੀਂ ਫੈਸਲਾ ਨਹੀਂ ਲੈ ਰਹੇ। ਫੈਸਲਾ ਕਿਉਂ ਨਹੀਂ ਲੈ ਰਹੇ? ਤੁਹਾਡੇ ਮਨ ਦੇ ਵਿੱਚ ਦੋ ਤਿੰਨ ਡਰ ਹੋਣਗੇ ਕਿ ਕੋਈ ਸਾਈਡ ਇਫੈਕਟ ਨਾ ਹੋਵੇ ਤੇ ਜਾਂ weight ਨਾ ਘਟੇ, ਕਿਉਂਕਿ ਤੁਸੀਂ ਹੋਰ ਦਵਾਈਆਂ ਖਾ ਕੇ ਅੱਕ ਚੁੱਕੇ ਹੋਵੋਗੇ। ਅੱਜ ਤੁਹਾਨੂੰ ਦੱਸ ਦਈਏ ਵੀ ਤੀਜੇ ਦਿਨ ਤੋਂ ਰਿਜ਼ਲਟ ਸ਼ੁਰੂ ਆ, ਨਹੀਂ ਸ਼ੁਰੂ ਹੁੰਦਾ ਤਾਂ ਤੁਸੀਂ ਮਨੀ ਬੈਕ ਗਾਰੰਟੀ ਆ, ਪੈਸੇ ਵਾਪਸ ਲੈ ਸਕਦੇ ਹੋ। ਦੂਜੀ ਗੱਲ ਹੈ ਜੇ ਸਾਈਡ ਇਫੈਕਟ ਦੀ, ਜੇ ਸਾਈਡ ਇਫੈਕਟ ਹੁੰਦਾ ਤਾਂ ਆਹ ਬੱਚਿਆਂ ਸਮੇਤ ਖੜੇ ਆ, ਪੂਰੇ ਪਰਿਵਾਰ ਸਮੇਤ ਖੜੇ ਆ, ਤਾਂ ਇਹ ਨਾ ਲੈਂਦੇ। ਬਾਕੀ ਆਪਾਂ ਪੂਰੀ ਗੱਲ ਕਰ ਹੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਐਨ ਚੜ੍ਹਦੀ ਕਲਾ ਜੀ।
ਬਾਈ, ਇੱਕ ਦੋ ਤਿੰਨ ਸਵਾਲ ਹੁੰਦੇ ਆ ਵੀ ਕੋਈ ਸਾਈਡ ਇਫੈਕਟ ਨਾ ਹੋਵੇ।
ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ ਇਹਦਾ, ਬਿਲਕੁਲ ਨੈਚੁਰਲ ਤੇ ਆਰਗੈਨਿਕ ਸਿਸਟਮ ਦੇ ਨਾਲ ਆਪਾਂ ਬਣਾਉਂਦੇ ਹਾਂ।
ਕਿੰਨੀ ਉਮਰ ਤੋਂ ਲੈ ਕੇ ਕਿੰਨੀ ਤੱਕ ਲੈ ਸਕਦੇ ਆ?
ਦੇਖੋ ਜੀ, 2 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਤੱਕ ਕੋਈ ਵੀ ਯੂਜ਼ ਕਰ ਸਕਦਾ ਜੀ।
ਤੁਸੀਂ ਕਿੰਨਾ ਘੱਟ ਕੀਤਾ ਜੀ?
ਮੈਂ ਆਪਣਾ 3 ਮਹੀਨੇ 'ਚ 35 ਕਿਲੋ ਵਜ਼ਨ ਘੱਟ ਬਿਲਕੁਲ ਨਹੀਂ ਬਾਈ, ਤੁਹਾਡੇ ਬਿਲਕੁਲ ਸਾਹਮਣੇ ਖੜਿਆ, 9 ਬਾਰ 9 ਆਇਆ।
ਕੋਈ ਐਨਰਜੀ ਡਾਊਨ ਤਾਂ ਨਹੀਂ ਹੋਈ? ਜੀ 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 ਸਤਿ ਸ਼੍ਰੀ ਅਕਾਲ ਭੈਣੇ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੁਸੀਂ ਕਿੰਨਾ ਘੱਟ ਕੀਤਾ, ਕਿੰਨੇ ਟਾਈਮ ਦੇ ਵਿੱਚ?
ਮੈਂ 4.5 ਮਹੀਨਿਆਂ ਵਿੱਚ 29 ਕਿਲੋ weight ਘੱਟ
29 ਕਿਲੋ ਘੱਟ ਕੀਤਾ ਹੈਗਾ, ਕੋਈ ਐਨਰਜੀ ਡਾਊਨ?
ਨਹੀਂ ਜੀ, ਫਿਰ ਸਗੋਂ ਫੁੱਲ ਹੋਈ ਆ, ਹੋਰ ਐਨਰਜੀ ਹੋਈ ਆ, ਪੂਰਾ ਸਰੀਰ ਐਨਰਜੈਟਿਕ ਹੋਇਆ। ਪਹਿਲਾਂ ਜਿਹੜਾ ਕੰਮ ਨਹੀਂ ਸੀ ਹੁੰਦਾ, ਹੁਣ ਪ੍ਰੋਪਰ ਕੰਮ ਕਰਦੇ ਆ, ਕੋਈ ਥਕਾਵਟ ਨਹੀਂ ਹੁੰਦੀ ਹੈਗੀ। ਹਾਂਜੀ, ਜਿਹੜੀਆਂ ਮੈਨੂੰ ਫਿਜ਼ੀਕਲੀ ਜੋ ਕਹਿ ਸਕਦੇ ਆ ਵੀ ਕਮਜ਼ੋਰੀ ਸੀਗੀ ਤੇ ਉਹ ਦੂਰ ਹੋਈ ਆ। ਚੱਲਣ ਫਿਰਨ ਵਿੱਚ ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਘਰ ਦਾ ਕੰਮ ਕਰਨ ਵਿੱਚ ਹੁਣ ਕੋਈ ਦਿੱਕਤ ਨਹੀਂ ਗੀ।
ਇੱਕ ਆਦੇ ਹੁੰਦੇ ਵੀ ਕੋਈ ਸਾਈਡ ਇਫੈਕਟ ਨਾ ਹੋਵੇ, ਸਾਈਡ ਇਫੈਕਟ?
ਨਹੀਂ ਜੀ, ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਨੈਚੁਰਲ ਆ ਇਹ, ਫਰੂਟ ਤੇ ਵੈਜੀਟੇਬਲਸ ਤੋਂ ਰੈਡੀ ਕੀਤਾ ਹੈ, ਕੋਈ ਇਹਦੇ ਵਿੱਚ ਕੈਮੀਕਲ ਫਾਰਮ ਜਾਂ ਮੈਡੀਸਨ ਨਹੀਂ ਆਪਾਂ ਯੂਜ਼ ਕੀਤੀ ਹੈਗੀ।
ਠੀਕ ਹੈ ਜੀ।
ਨੈਚੁਰਲ ਵੇ ਨਾਲ ਆਪਾਂ ਇਹ ਲੈਣਾ। ਬਾਕੀ ਆਪਣੀ ਘਰ ਦੀ ਡਾਈਟ ਆ 60%, ਜਿਹਦੇ ਵਿੱਚ ਆਪਣੇ ਘਰ ਰਸੋਈ ਦੇ ਵਿੱਚ ਹੀ ਸਾਰਾ ਸਮਾਨ ਆ, ਉਹ ਆਪਾਂ ਖਾਣਾ।
ਜੀ ਜੀ Thank you.
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਾਂ ਕਿੰਨਾ ਘੱਟ ਕੀਤਾ ਜੀ?
ਮੈਂ 26 ਕਿਲੋ ਵੀ ਜੀ 3 ਮਹੀਨਿਆਂ ਦੇ ਵਿੱਚ।
3 ਮਹੀਨਿਆਂ ਦੇ ਵਿੱਚ।
ਹਾਂਜੀ।
ਇੱਕ ਆਪਣਾ ਸਕਿਨ ਬੂਸਟਰ ਵੀ ਆਉਂਦਾ ਜੀ, ਉਹਦੇ ਬਾਰੇ?
ਹਾਂਜੀ ਵੀਰ ਜੀ, ਸਕਿਨ ਬੂਸਟਰ ਜਿੱਦਾਂ ਹੁਣ ਪ੍ਰੈਗਨੈਂਸੀ ਤੋਂ ਬਾਅਦ ਆਪਣਾ ਫੇਸ ਬਹੁਤ ਜ਼ਿਆਦਾ ਖਰਾਬ ਨਾ, ਮੇਰਾ ਆਪਣਾ ਖੁਦ ਦਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ, ਬਲੈਮਿਸ਼ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਮੈਂ 3 ਮਹੀਨੇ ਯੂਜ਼ ਕੀਤਾ ਤਾਂ ਮੇਰਾ ਫੇਸ ਐਨ ਕਲੀਨ ਆ। ਬਾਕੀ ਤੁਸੀਂ ਪਿਕ ਲਗਾ ਸਕਦੇ ਹੋ ਵਿੱਚ ਮੇਰੀ ਪਹਿਲਾਂ ਵਾਲੀ ਬਿਫੋਰ ਆਫਟਰ ਦੀ। ਤੇ ਉਹਦੇ ਵਿੱਚ ਯਾਨੀ ਕਿ ਇਹ ਹੁੰਦਾ ਵੀ ਜਦ ਕਈਆਂ ਨੂੰ ਅਗਲੇ ਨੂੰ ਆਂਦਾ ਵੀ ਪਤਾ ਨਹੀਂ ਉਹਦੇ ਵਿੱਚ ਕੀ ਚੀਜ਼ ਹੋਊਗੀ, ਜਾਂ ਸਾਨੂੰ ਸਿਰਫ ਇੱਕ ਵੈਜੀਟੇਬਲ ਤੇ ਫਰੂਟਸ ਤੋਂ ਬਣੇ ਹੋਏ ਨੇ, ਨੈਚੁਰਲ ਨੇ, ਕੋਈ ਮੈਡੀਸਨ ਨਹੀਂ ਗੀ, ਕੁਛ ਨਹੀਂ ਗੀ। ਜੇ ਕਈਆਂ ਨੂੰ ਡਰ ਹੁੰਦਾ ਵੀ ਹਾਂ ਜੀ ਅਸੀਂ ਆਪਣੇ ਬੱਚਿਆਂ ਨੂੰ ਕਿਉਂ ਦਈਏ, ਅਸੀਂ ਆਪ ਲਈਏ, ਤੇ ਹੁਣ ਇਹ ਦੀਦੀ ਉਹਨੇ ਰਿਵਿਊ ਦੇ ਦਿੰਦੇ ਨੇ, ਕਿਉਂਕਿ ਇਹਨਾਂ ਦੇ ਦੇਖੋ ਬੱਚੇ ਭੋਰਾ ਭੋਰਾ ਨੇ, ਇਹ ਖੁਦ ਵੀ ਲੈ ਰਹੇ ਨੇ ਨਿਊਟ੍ਰੀਸ਼ਨ। ਹਾਂਜੀ।
ਮੈਂ ਇਹੀ ਕਹਿੰਦਾ ਜੀ, ਤੁਸੀਂ ਵੀਡੀਓ ਬਾਰ-ਬਾਰ ਦੇਖਦੇ ਨੇ, ਸਕਿੱਪ ਕਰ ਦਿੰਦੇ ਹੋ। ਅੱਗੇ ਵਿਆਹ ਸ਼ਾਦੀ ਵੀ ਆਉਣ ਵਾਲੇ ਆ, ਤੁਸੀਂ ਹੁਣੇ ਤੋਂ ਸ਼ੁਰੂ ਕਰ ਲਓ, ਤੁਹਾਨੂੰ ਫਿੱਟ ਹੋ ਜਾਣਗੇ।
ਹਾਂਜੀ, ਹਾਂ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭਾਜੀ।
ਤੁਸੀਂ ਕਿੰਨਾ weight ਘੱਟ ਕੀਤਾ ਜੀ?
ਮੈਂ ਜੀ 15 ਕਿਲੋ 2 ਮਹੀਨਿਆਂ ਦੇ ਵਿੱਚ ਘੱਟ ਕੀਤਾ।
ਜੀ।
ਮੇਰਾ ਬੇਟਾ 3 ਮਹੀਨੇ ਦਾ ਸੀਗਾ ਜਦੋਂ ਮੈਂ ਨਿਊਟ੍ਰੀਸ਼ਨ ਲਿਆ।
ਅੱਛਾ, 3 ਮਹੀਨੇ।
ਹਾਂਜੀ।
ਸੁਣ ਲਓ ਭੈਣੋ, ਕਈਆਂ ਨੂੰ ਐਂ ਹੁੰਦਾ ਵੀ ਸਾਡਾ ਬੱਚਾ ਫੀਡ ਲੈ ਰਿਹਾ ਤਾਂ ਕੋਈ ਦਿੱਕਤ ਨਾ ਆਵੇ ਕਿਸੇ?
ਨਹੀਂ ਨਹੀਂ ਵੀਰੇ, ਇਹ 3 ਮਹੀਨਿਆਂ ਦਾ ਸੀ, ਮੈਂ ਇਹਨੂੰ ਫੀਡ ਵੀ ਕਰਾਉਂਦੀ ਸੀ। ਬਾਕੀ ਉਸ ਤੋਂ ਪਹਿਲਾਂ ਮੈਂ ਪੰਜੀਰੀ ਵਗੈਰਾ ਸਾਰਾ ਕੁਝ ਖਾਦਾ ਨਾਲ, ਹਨਾ?
ਠੀਕ ਹੈ ਜੀ।
ਤੇ ਉਹਦੇ ਨਾਲ ਵੀ ਫਿਰ ਆਪਾਂ ਨਿਊਟ੍ਰੀਸ਼ਨ ਲਿਆ। ਉਸ ਤੋਂ ਬਾਅਦ ਜਦੋਂ ਇਹ 3 ਮਹੀਨੇ ਦਾ ਹੋ ਗਿਆ, ਉਸ ਤੋਂ ਬਾਅਦ ਫਿਰ ਮੈਂ ਨਿਊਟ੍ਰੀਸ਼ਨ ਸ਼ੁਰੂ ਕਰਕੇ ਆਪਣੇ ਵਜਨ ਨੂੰ ਮਤਲਬ 6ਵੇਂ ਮਹੀਨੇ ਤੱਕ ਆਉਂਦੇ ਆਉਂਦੇ ਘਟਾ ਕੇ ਪੂਰਾ ਫਿੱਟ ਹੋ ਗਈ ਸੀਗੀ।
ਫਿਰ ਆਸੇ ਪਾਸੇ ਸਹੇਲੀਆਂ ਪੁੱਛਦੀਆਂ ਹੋਣੀਆਂ ਵੀ ਕੀ ਖਾਧਾ ਹੈਗਾ?
ਹਾਂਜੀ ਹਾਂਜੀ, ਸਾਰੇ ਹੈਰਾਨ ਹੋ ਗਏ ਸੀ ਇੱਕ ਵਾਰੀ ਤਾਂ ਦੇਖ ਕੇ, ਕਹਿੰਦੇ ਵੀ ਤੁਸੀਂ ਵੀ ਬੱਚਾ ਹੋਇਆ ਤੁਹਾਡੇ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਬੱਚਾ ਵੀ ਹੋਇਆ।
ਸਹੀ ਗੱਲ ਆ ਵੀ ਕਿਤੇ ਗੋਦ ਤਾਂ ਨਹੀਂ ਲੈ ਲਿਆ।
ਹਾਂਜੀ ਹਾਂਜੀ, ਇਹੀ ਸੀਗਾ ਬਸ ਵਹਿਮ ਸਾਰਿਆਂ ਨੂੰ।
ਠੀਕ ਹੈ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੁਸੀਂ ਵੀ ਘੱਟ ਕੀਤਾ ਜੀ?
ਹਾਂਜੀ, ਮੈਂ ਕਿਲੋ ਘਟਾਇਆ ਜੀ।
ਕਿੰਨਾ ਜੀ? ਅੱਛਾ ਜੀ, ਕਿੰਨੇ ਟਾਈਮ ਦੇ ਵਿੱਚ ਜੀ?
2 ਮਹੀਨਿਆਂ ਚ ਵੀਰੇ।
ਕੋਈ ਵੀਕਨੈਸ ਕਿਸ ਸਾਈਡ?
ਨਹੀਂ ਨਹੀਂ ਵੀਰੇ, ਕੋਈ। ਪਹਿਲਾਂ ਸਗੋਂ ਦੀ ਮੈਨੂੰ ਬਹੁਤ ਜ਼ਿਆਦਾ ਵੀਕਨੈਸ ਵੀ ਸੀ, ਜਿਵੇਂ ਸਵੇਰ ਉੱਠਿਆ ਨਹੀਂ ਜਾਂਦਾ ਸੀ, ਪੈਰਾਂ 'ਚ ਦਰਦ ਰਹਿੰਦਾ ਸੀਗਾ। ਉਹ ਮੈਨੂੰ ਸਾਰੀ ਪ੍ਰੋਬਲਮਾਂ ਤੋਂ ਬਹੁਤ ਰਾਹਤ ਮਿਲੀ ਹੈ ਜੀ।
ਜੀ, ਮੈਡਮ ਤਾਂ ਹੱਸਦੀ ਰਹਿੰਦੇ ਫਿਰ ਵੇਟ ਘਟਾਉਣ ਤੋਂ ਬਾਅਦ।
ਹਾਂਜੀ ਹਾਂਜੀ, ਕਿਉਂਕਿ ਪਹਿਲਾਂ ਬਿਮਾਰੀਆਂ ਨਾਲ ਘਿਰੇ ਹੋਏ ਸੀ, ਹੱਸਣ ਦਾ ਮੌਕਾ ਹੀ ਹੁਣ ਮਿਲਿਆ ਹੈਗਾ।
ਅੱਛਾ, ਹੁਣ ਮਿਲਿਆ।
ਹਾਂਜੀ, 2.75 ਮਹੀਨਿਆਂ ਦੇ ਵਿੱਚ ਮੈਂ ਆਪਣਾ 22 kg weight loss ਕੀਤਾ। ਬਾਕੀ ਹੈਲਥ ਇਸ਼ੂ ਜਿਹੜੇ ਠੀਕ ਹੋਏ ਜੀ, ਉਹਨਾਂ ਦਾ ਤਾਂ ਬਸ ਪੁੱਛੋ ਹੀ ਨਾ, ਕਿਉਂਕਿ 9 ਸਾਲ ਪਤਾ ਨਹੀਂ ਕਿੱਦਾਂ ਜਿਹੜੇ ਗੁਜ਼ਾਰੇ ਆ, ਡਾਕਟਰਾਂ ਦੇ ਘਰ ਭਰਤੇ ਸੀ ਪੈਸੇ ਨਾਲ, ਪਰ ਫਿਰ ਕੋਈ ਉਹਦਾ ਬੈਨੀਫਿਟ ਨਹੀਂ ਹੈਗਾ ਸੀਗਾ। ਇੱਕ ਸਿਰਫ ਡਾਈਟ ਸੈੱਟ ਕਰਨ ਦੇ ਨਾਲ ਨਾਲ, ਨਿਊਟ੍ਰੀਸ਼ਨ ਦੇ ਨਾਲ ਹੈਲਥ ਇਸ਼ੂ ਵੀ ਠੀਕ ਹੋਏ ਤਾਂ ਮੋਟਾਪਾ ਜਿਹੜਾ ਘਟਿਆ ਘਟੀ ਜੀ।
ਓਕੇ ਜੀ, ਮਤਲਬ ਮੋਟਾਪੇ ਦੇ ਵਿੱਚ ਹੀ ਬਿਮਾਰੀਆਂ।
ਹਾਂਜੀ ਹਾਂਜੀ, ਸਾਨੂੰ ਤਾਂ ਜੀ ਇਹੀ ਲੱਗਦਾ, ਕਿਉਂਕਿ ਜਦੋਂ ਮੋਟਾਪਾ ਸੀ, ਕਿਉਂਕਿ ਉਦੋਂ ਬਿਮਾਰੀਆਂ ਨਾਲ ਘਿਰੇ ਹੋਏ ਸੀਗੇ, ਫੈਮਿਲੀ ਵੀ ਨਹੀਂ ਮੰਨਦੀ ਸੀ ਵੀ ਨਹੀਂ ਇਦਾਂ ਕੋਈ ਇਹਦਾ ਸਾਈਡ ਇਫੈਕਟ ਹੋ ਜਾਏਗਾ।
ਜਿਵੇਂ ਜਿਵੇਂ ਮੋਟਾਪਾ ਦਾ ਨਾਲ ਨਾਲ
ਹੁਣ ਮੇਰੇ ਹਸਬੰਡ ਨੇ ਮੇਰੀ ਰੀਸ ਕਰਕੇ ਨਿਊਟ੍ਰੀਸ਼ਨ ਲੈ ਕੇ ਇਹਨਾਂ ਨੇ ਵੀ ਫਿਰ ਆਪਦਾ weight ਘਟਾਇਆ ਜੀ।
ਅੱਛਾ, ਚਲੋ ਉਹਨਾਂ ਤੱਕ ਵੀ ਜਾਂਦੇ ਹਾਂ। ਸਤਿ ਸ਼੍ਰੀ ਅਕਾਲ। ਤੁਸੀਂ ਕਿੰਨਾ ਘੱਟ ਕੀਤਾ?
ਮੈਂ 50 ਦਿਨਾਂ 'ਚ 10 ਕਿਲੋ।
50 ਦਿਨਾਂ 'ਚ 10 ਕਿਲੋ। ਕੋਈ ਦਿੱਕਤ ਪਰੇਸ਼ਾਨੀ ਤਾਂ ਵਧੀਆ, ਖੁਸ਼ ਹੋਣ?
ਨਹੀਂ? ਕੋਈ ਦਿੱਕਤ ਨਹੀਂ। ਹਾਂਜੀ।
ਠੀਕ ਹੈ, ਤੁਸੀਂ ਬਤਾਓ।
ਮੈਂ ਵੀ 10 ਕਿਲੋ ਵਜ਼ਨ ਘਟਾਇਆ।
ਕਿੰਨੇ ਟਾਈਮ ਦੇ ਵਿੱਚ?
50 ਦਿਨਾਂ ਦੇ ਵਿੱਚ।
ਉਮਰ ਕਿੰਨੀ ਆ ਤੁਹਾਡੀ?
ਮੇਰੀ 16 ਸਾਲ ਆ।
16 ਸਾਲ ਦੇ ਬੱਚੇ ਵੀ ਲੈ ਰਹੇ ਆ। ਕਈਆਂ ਨੂੰ ਐ ਹੁੰਦਾਗਾ ਵੀ ਵੱਡੀ ਏਜ ਦਾ ਲੈਣਗੇ, ਬੱਚਿਆਂ ਤੇ ਸਾਈਡ ਇਫੈਕਟ ਨਾ ਹੋਵੇ। ਇਹਨਾਂ ਦੇ ਵੀ ਮੰਮੀ ਡੈਡੀ ਨੇ ਘਟਾਇਆ, ਫਿਰ ਇਹਨਾਂ ਤੱਕ ਵੀ ਸ਼ੁਰੂ ਕੀਤਾ। ਜੇ ਕੋਈ ਸਾਈਡ ਇਫੈਕਟ ਵਾਲੀ ਗੱਲ ਹੁੰਦੀ ਤਾਂ ਬੱਚਿਆਂ ਤੱਕ ਨਾ ਜਾਂਦੀ। ਕੀ ਹਾਲ ਹੈ ਬਾਈ?
ਵਧੀਆ ਬਾਈ।
ਤੁਸੀਂ ਫਿਰ ਰੀਸੋ ਰੀਸ ਕਰ ਲਿਆ ਹੈ?
ਹਾਂਜੀ।
ਕਿੰਨਾ ਘੱਟ ਕਰ ਲਿਆ?
ਮੈਂ ਭਾਜੀ 2 ਮਹੀਨੇ 24 ਕਿਲੋ ਜੀ।
2 ਮਹੀਨੇ 24 ਕਿਲੋ।
ਹਾਂਜੀ।
ਕਿਵੇਂ ਲੱਗਿਆ ਫਿਰ ਉਹਨੂੰ?
ਬਹੁਤ ਵੀਰੇ ਐਨਰਜੀ ਆਈ। ਪਹਿਲਾਂ ਯਾਨੀ ਸੁਸਤੀ ਜੀ ਪਈ ਰਹਿੰਦੀ ਸੀਗੀ, ਪੈਰਾਂ ਭਾਰ ਨਹੀਂ ਬੈਠਿਆ ਜਾਂਦਾ ਸੀ, ਚੱਲਣ 'ਚ ਵੀ ਦਿੱਕਤ ਆਉਂਦੀ, ਸਾਹ ਬਹੁਤ ਚੜਦਾ ਸੀ।
ਠੀਕ ਹੈ ਜੀ। ਆਪਾਂ ਬਾਈ?
ਮੈਂ ਵੀਰੇ 15 ਕਿਲੋ weight ਘਟਾਇਆ 2 ਮਹੀਨਿਆਂ ਦੇ ਵਿੱਚ। ਹਾਂਜੀ।
ਇੱਕ ਤਾਂ ਬਾਈ ਹੁੰਦਾ ਵੀ ਜਿਹੜਾ ਬੰਦਾ ਇੱਥੋਂ ਆ ਕੇ ਲਿਜਾ ਸਕਦਾ ਉਹ ਤਾਂ ਆ ਜਾਊਗਾ ਨਾ, ਜਿਹੜਾ ਨੇੜੇ ਦਾ ਹੋਇਆ। ਜਿਹੜਾ ਕੋਈ ਦੂਰ ਦਾ ਬੰਦਾ ਤਾਂ ਫਿਰ ਕੋਰੀਅਰ ਦਾ ਕਿਵੇਂ ਸਿਸਟਮ?
ਦੇਖੋ ਜੀ, ਆਲ ਓਵਰ ਇੰਡੀਆ ਦੇ ਵਿੱਚ ਆਪਣੇ ਡਿਲੀਵਰੀ ਚਾਰਜ ਬਿਲਕੁਲ ਫ੍ਰੀ ਨੇ ਜੀ। ਹਾਂਜੀ, ਬਾਕੀ ਜਿਹੜੇ ਆਪਣੇ ਫੋਰਨ ਦੇ ਨੇ, ਜਿੱਦਾਂ ਕਿ ਸਾਡਾ ਇਹ ਨਿਊਟ੍ਰੀਸ਼ਨ ਆ, ਇਹ 17 ਕੰਟਰੀਆਂ ਦੇ ਵਿੱਚ ਆਲਰੇਡੀ ਜਾ ਚੁੱਕਾ।
17 ਕੰਟਰੀਆਂ ਦੇ ਵਿੱਚ। ਇਹ ਨਾ ਸੋਚੋ ਵੀ ਜੇ ਕੋਈ ਬਾਹਰ ਤੋਂ ਵੀਡੀਓ ਦੇਖ ਰਿਹਾ ਵੀ ਸਾਡੇ ਤੱਕ ਕਿਵੇਂ ਪਹੁੰਚ ਹੋਊਗੀ। 17 ਕੰਟਰੀਆਂ ਦੇ ਵਿੱਚ ਜਾ ਰਿਹਾ, ਉਹਦਾ ਚਾਰਜ ਕੀ ਹੋਊਗਾ ਜੀ?
ਉਹਦਾ ਕਸਟਮ ਚਾਰਜ ਹੁੰਦਾ ਜੀ।
ਅੱਛਾ, ਉਹਦਾ ਕਸਟਮ ਚਾਰਜ।
ਹਾਂਜੀ, weight ਦੇ ਅਕੋਰਡਿੰਗ ਉਹਦਾ ਚਾਰਜ ਪੈਂਦਾ ਜੀ।
ਵੀ ਜਿੰਨਾ ਕੁ ਤੁਹਾਡਾ weight ਹੋਊਗਾ ਉਸ ਹਿਸਾਬ ਨਾਲ ਤੁਹਾਨੂੰ ਜਿਹੜਾ ਉਹਦਾ ਚਾਰਜ ਪੈਣਾ। ਤੇ ਬਾਕੀ ਦੱਸਦੇ ਵੀ ਫੋਨ ਨੰਬਰ ਸਕਰੀਨ ਤੇ ਦਿੱਤੇ ਹੋਏ ਆ, ਕਈ ਵਾਰੀ ਨਹੀਂ ਵੀ ਫੋਨ ਚੱਕਦੇ ਤਾਂ ਤੁਹਾਨੂੰ WhatsApp ਦੇ ਉੱਤੇ ਮੈਸੇਜ ਕਰ ਸਕਦੇ।
ਹਾਂਜੀ, WhatsApp ਤੇ ਸਾਨੂੰ ਸਿਰਫ ਜੀ ਹੈਲੋ ਲਿਖ ਕੇ ਭੇਜ ਦਿਓ, ਬਾਕੀ ਅਸੀਂ ਤੁਹਾਨੂੰ ਸਾਰਾ ਹੀ ਬਾਇਓ ਡਾਟਾ ਦੇਵਾਂਗੇ, ਕਿਉਂਕਿ ਕਾਲਾਂ ਜ਼ਿਆਦਾ ਹੋਣ ਕਰਕੇ ਕਈ ਵਾਰ ਸਾਡੇ ਤੋਂ ਟਾਈਮ ਟੂ ਟਾਈਮ ਨਹੀਂ ਅਟੈਂਡ ਹੁੰਦੀਆਂ ਨੇ, ਤੇ ਸਾਨੂੰ ਜ਼ਰੂਰ WhatsApp ਤੇ ਆਪਣਾ ਹੈਲੋ ਜ਼ਰੂਰ ਭੇਜੋ।
ਜੀ ਜੀ, ਤਾਂ ਹੁਣ ਦੇਰ ਨਾ ਕਰੋ, ਵੀਡੀਓ ਤੁਸੀਂ ਪਹਿਲਾਂ ਵੀ ਸਕਿੱਪ ਕਰਤੀ ਹੋਣੀ, ਇਸ ਵਾਰ ਤੁਸੀਂ ਵੀਡੀਓ ਨੂੰ ਦੇਖ ਕੇ ਨਾਲ ਦੀ ਨਾਲ ਫੋਲੋ ਕਰ ਲਿਓ। ਜਿਹੜੇ ਤੁਹਾਡੇ ਡਾਊਟ ਸੀ ਆਪਾਂ ਉਹ ਵੀ ਕਲੀਅਰ ਕਰਤੇ ਵੀ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ। ਜੇ ਤੁਹਾਡਾ Weight ਨਾ ਘਟੂਗਾ ਤਾਂ 3 ਦਿਨ ਬਾਅਦ ਤੁਹਾਡੀ ਮਨੀ ਬੈਕ ਗਾਰੰਟੀ ਵੀ ਹੈ ਜੀ।
ਹਾਂਜੀ, 3 ਡੇ ਮਨੀ ਬੈਕ ਵਾਰੰਟੀ ਹੈ ਜੀ ਆਪਣੀ।
ਜੀ।
ਜੀ, ਪਹਿਲੇ 3 ਦਿਨਾਂ ਵਿੱਚ ਯਾਨੀ ਕਿ ਬਾਡੀ ਹਲਕਾ ਫੀਲ ਨਹੀਂ ਕਰਦੀ, ਐਨਰਜੀ ਫੀਲ ਨਹੀਂ ਹੁੰਦਾ ਜਾਂ ਵਜਨ ਨਹੀਂ ਘਟ ਰਿਹਾ ਤੁਹਾਡਾ, ਤਾਂ ਤੁਸੀਂ ਸਾਨੂੰ ਸਾਡਾ ਖੁੱਲ੍ਹਾ ਹੋਇਆ ਪ੍ਰੋਡਕਟ ਵਾਪਸ ਕਰਕੇ ਆਪਣੀ ਮਨੀ ਬੈਕ ਕਰਵਾ ਸਕਦੇ ਆ ਜੀ।
ਓਕੇ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੇ ਜਲਦੀ ਜਲਦੀ ਵੀਡੀਓ ਨੂੰ ਆਪਣੇ ਮੋਟੇ ਮਿੱਤਰਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਉਹ ਵੀ ਇਸ ਵੀਡੀਓ ਦਾ ਫਾਇਦਾ ਲੈ ਸਕਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।